ਕਿਸਾਨ ਵੀਰੋ, ਸਤਿ ਸ਼੍ਰੀ ਅਕਾਲ। ਅੱਜ ਦੀ ਇਸ ਵੀਡੀਓ 'ਚ ਆਪਾਂ ਇੱਕ ਇਹੋ ਜਿਹੀ ਸਮੱਸਿਆ ਦੀ ਗੱਲ ਕਰਾਂਗੇ ਜਿਹਦੇ ਕਰਕੇ ਸਾਡੇ ਕਿਸਾਨ ਭਰਾਵਾਂ ਦਾ ਬਹੁਤ ਨੁਕਸਾਨ ਹੁੰਦਾ ਹੈ। ਇਹ ਇੱਕ ਇਹੋ ਜਿਹੀ ਸਮੱਸਿਆ ਹੈ ਜਿਹਦੇ ਕਰਕੇ ਸਾਡੇ ਕਿਸਾਨ ਭਰਾਵਾਂ ਨੂੰ ਮਿਹਨਤ ਵੀ ਬਹੁਤ ਜ਼ਿਆਦਾ ਕਰਨੀ ਪੈ ਰਹੀ ਹੈ। ਜਿਹੜਾ ਫਸਲ ਦਾ ਉਤਪਾਦਨ ਹੁੰਦਾ, ਜਿਹੜਾ ਝਾੜ ਹੁੰਦਾ, ਉਹ ਵੀ ਬਹੁਤ ਘੱਟ ਨਿਕਲਦਾ ਹੈ। ਆਲ ਓਵਰ ਬਹੁਤ ਜ਼ਿਆਦਾ ਨੁਕਸਾਨ ਹੁੰਦਾ ਹੈ। ਆਖਿਰ ਇਹ ਸਮੱਸਿਆ ਹੈ ਕੀ? ਇਹ ਸਮੱਸਿਆ ਹੈਗੀ ਹੈ ਜੀ ਸਾਡੀ ਖਰਪਤਵਾਰਾਂ ਦੀ ਸਮੱਸਿਆ। ਇਹਨੂੰ ਜੰਗਲੀ ਘਾਹ ਵੀ ਕਹਿੰਦੇ ਨੇ। ਇਹ ਇੱਕ ਫਸਲ 'ਚ ਨਹੀਂ, ਬਹੁਤ ਫਸਲਾਂ 'ਚ ਹੁੰਦੇ ਨੇ। ਇਹ ਇੱਕ ਤਰੀਕੇ ਦੇ ਨਹੀਂ ਹੁੰਦੇ, ਇੱਕ ਅਨੇਕਾਂ ਤਰੀਕੇ ਦੇ ਹੁੰਦੇ ਨੇ। ਇਹ ਸਾਡੇ ਫਸਲਾਂ ਦਾ ਹੀ ਨੁਕਸਾਨ ਨਹੀਂ ਕਰਦੇ, ਇਹ ਸਾਡੀ ਧਰਤੀ ਮਾਂ ਦਾ ਵੀ ਨੁਕਸਾਨ ਕਰਦੇ ਨੇ। ਔਰ ਸਭ ਤੋਂ ਵੱਡੀ ਗੱਲ, ਇਹ ਸਾਡੀ ਫਸਲ 'ਚ ਹਵਾ ਨੂੰ ਵੀ ਜਾਣ ਤੋਂ ਰੋਕਦੇ ਨੇ, ਰੋਸ਼ਨੀ ਨੂੰ ਵੀ ਜਾਣ ਤੋਂ ਰੋਕਦੇ ਨੇ ਤੇ ਪਾਣੀ ਨੂੰ ਵੀ ਰੋਕਦੇ ਨੇ। ਤੇ ਸਭ ਤੋਂ ਵੱਡੀ ਗੱਲ, ਜਿਹੜੇ ਪੋਸ਼ਕ ਤੱਤਵ ਇਹਨਾਂ ਨੂੰ ਮਿਲਣੇ ਚਾਹੀਦੇ ਸੀ, ਸਾਡੀ ਫਸਲ ਨੂੰ ਮਿਲਣੇ ਚਾਹੀਦੇ ਸੀ, ਉਹ ਖਰਪਤਵਾਰ ਖਾ ਜਾਂਦੇ ਨੇ। ਇਹਨਾਂ ਜੰਗਲੀ ਘਾਹਾਂ ਦਾ ਇੱਕ ਬਹੁਤ ਵੱਡਾ ਨੁਕਸਾਨ ਇਹ ਹੈ, ਜਿਹੜੀ ਫਸਲਾਂ ਨੂੰ ਨੁਕਸਾਨ ਪਹੁੰਚਾਉਣ ਵਾਲੇ ਜਿਹੜੇ ਕੀੜੇ ਮਕੌੜੇ ਹੁੰਦੇ ਨੇ, ਉਹ ਇਹਨਾਂ ਵਿੱਚ ਲੁਕ ਜਾਂਦੇ ਨੇ, ਇਹਨਾਂ ਵਿੱਚ ਹੀ ਅੰਡੇ ਦਿੰਦੇ ਨੇ ਤੇ ਸਾਡੀ ਸਬਜ਼ੀਆਂ ਨੂੰ, ਸਾਡੀ ਸਾਰੀ ਫਸਲਾਂ ਨੂੰ ਬਹੁਤ ਜ਼ਿਆਦਾ ਨੁਕਸਾਨ ਪਹੁੰਚਾਉਂਦੇ ਨੇ। ਹੁਣ ਸਾਡੇ ਕਿਸਾਨ ਵੀਰ ਇਸ ਸਮੱਸਿਆ ਦਾ ਸੋਲੂਸ਼ਨ ਕੀ ਕਰਦੇ ਹਨ? ਜਾਂ ਤਾਂ ਉਹ herbicide ਯੂਜ਼ ਕਰਦੇ ਨੇ ਜਾਂ ਵੀਡੀਸਾਈਡ ਯੂਜ਼ ਕਰਦੇ ਨੇ। ਇਹਦੇ ਨਾਲ ਉਹਨਾਂ ਦੇ ਖਰਪਤਵਾਰਾਂ ਦੀ ਸਮੱਸਿਆ ਤਾਂ ਖਤਮ ਨਹੀਂ ਹੁੰਦੀ, ਲੇਕਿਨ ਜਿਹੜਾ ਪੀਲਾਪਣ ਹੈ ਫਸਲਾਂ 'ਚ, ਜਿਹੜਾ ਪੀਲਾਪਣ ਹੈ ਫਸਲਾਂ ਦੀ, ਜਿਹੜੀ ਗੁਣਵੱਤਾ ਹੈ, ਕੁਆਲਿਟੀ ਹੈ, ਉਹ ਜ਼ਰੂਰ ਖਰਾਬ ਹੋ ਜਾਂਦੀ ਹੈ। ਇਹਦੇ ਕਰਕੇ ਸਾਡੇ ਕਿਸਾਨਾਂ ਦਾ ਉਤਪਾਦਨ ਘੱਟ ਨਿਕਲਦਾ ਹੈ। ਉਤਪਾਦਨ ਘੱਟ ਨਿਕਲਦਾ ਹੈ ਤਾਂ ਸਾਡੇ ਕਿਸਾਨ ਨਿਰਾਸ਼ ਹੁੰਦੇ ਨੇ। ਬਹੁਤ ਵਾਰ ਕੀ ਦੇਖਿਆ ਗਿਆ ਹੈ ਕਿ ਸਾਡੇ ਕਿਸਾਨ ਭਰਾ ਕੀ ਕਰਦੇ ਨੇ ਕਿ ਜਿਹੜੇ ਖਰਪਤਵਾਰ ਨੇ ਇਹਨਾਂ ਨੂੰ ਹਟਾਉਣ ਲਈ ਲੇਬਰ ਦਾ ਇਸਤੇਮਾਲ ਕਰਦੇ ਨੇ, ਲੇਕਿਨ ਇਹ 'ਚ ਸਭ ਤੋਂ ਵੱਡੀ ਸਮੱਸਿਆ ਇਹ ਹੈ ਕਿ ਬਹੁਤ ਜ਼ਿਆਦਾ ਖਰਚਾ ਹੋ ਜਾਂਦਾ ਹੈ। ਜਿਹੜੀ ਇਸ ਤੋਂ ਵੀ ਵੱਡੀ ਦੁੱਖ ਦੀ ਗੱਲ ਇਹ ਹੈ ਕਿ ਜਿਹੜੇ ਉਹ ਖਰਪਤਵਾਰ ਨੇ ਉਹ ਕੁਝ ਟਾਈਮ ਬਾਅਦ ਫੇਰ ਉਗਾਉਂਦੇ ਨੇ। ਕੁੱਲ ਮਿਲਾ ਕੇ ਸਾਡੇ ਕਿਸਾਨ ਭਰਾਵਾਂ ਨੂੰ ਫਸਲ 'ਚ ਨੁਕਸਾਨ ਹੁੰਦਾ ਹੈ ਜਾਂ ਬਾਰ-ਬਾਰ ਲੇਬਰ ਲਾਣੀ ਪੈਂਦੀ ਹੈ, ਨੁਕਸਾਨ ਹੀ ਹੁੰਦਾ ਹੈ। ਹੁਣ ਸਾਡੇ ਕਿਸਾਨ ਵੀਰਾਂ ਨੂੰ ਇੱਕ ਇਹੋ ਜਿਹੀ ਤਕਨੀਕ ਦੀ ਲੋੜ ਹੈ ਜਿਹਦੇ ਕਰਕੇ ਜਿੰਨੇ ਵੀ ਤਰੀਕੇ ਦੇ ਖਰਪਤਵਾਰ ਹੁੰਦੇ ਨੇ ਇਹਨਾਂ ਦਾ ਵੀ ਖਾਤਮਾ ਕੀਤਾ ਜਾ ਸਕੇ, ਜਿਹੜੀ ਸਾਡੀ ਫਸਲਾਂ ਨੇ ਉਹ ਵੀ ਤੰਦਰੁਸਤ ਰਹਿਣ ਸਕਣ, ਜਿਹੜੀ ਸਾਡੀ ਮਿੱਟੀ ਹੈ ਉਹ ਵੀ ਉਪਜਾਊ ਰਹੇ। ਤੇ ਇਹਨਾਂ ਸਾਰੀ ਸਮੱਸਿਆ ਦਾ ਇੱਕ ਹੀ ਸਮਾਧਾਨ ਹੈ, ਇਹ ਹੈ ਸਭ ਤੋਂ ਸੁਰੱਖਿਅਤ ਤੇ ਸਭ ਤੋਂ ਅਸਰਦਾਰ U P L ਦਾ ਸਵੀਪ ਪਾਵਰ। ਦੋਸਤੋ, ਸਵੀਪ ਪਾਵਰ ਇੱਕ ਇਹੋ ਜਿਹਾ ਨਵੀਂ ਜਨਰੇਸ਼ਨ ਦਾ herbicide ਹੈ ਜੋ ਕਿ ਨਾਨ ਸਿਲੈਕਟਿਵ ਵੀ ਹੈ ਤੇ ਪੋਸਟ ਐਮਰਜੈਂਟ ਵੀ ਹੈ। ਤੇ ਹੁਣ ਸਵਾਲ ਆਉਂਦਾ ਹੈ ਵੀ ਸਿਲੈਕਟਿਵ herbicide ਕੀ ਹੁੰਦਾ ਹੈ, ਨਾਨ ਸਿਲੈਕਟਿਵ herbicide ਕੀ ਹੁੰਦਾ ਹੈ? ਸਿਲੈਕਟਿਵ herbicide, ਸਿਲੈਕਟਿਵ herbicide ਹੁੰਦਾ ਕੀ ਹੈ? ਸਿਲੈਕਟਿਵ ਦਾ ਮਤਲਬ ਹੁੰਦਾ ਹੈ ਜੀ ਚੁਣਿੰਦਾ, ਚੁਣਿੰਦਾ herbicide, ਯਾਨੀ ਕਿ ਇਹ ਇਹ herbicide ਹੈ ਜਿਹੜਾ ਚੁਣਿੰਦਾ ਪੌਦਿਆਂ ਦੇ ਚੁਣਿੰਦਾ ਖਰਪਤਵਾਰਾਂ ਉੱਤੇ ਹੀ ਕੰਮ ਕਰਦਾ ਹੈ। ਇਹ ਸਾਰੇ ਤਰੀਕੇ ਦੇ ਖਰਪਤਵਾਰਾਂ ਦਾ ਨਾਸ਼ ਨਹੀਂ ਕਰਦਾ। ਇਹਨੂੰ ਇਸ ਕਰਕੇ ਸਿਲੈਕਟਿਵ herbicide ਕਹਿੰਦੇ ਨੇ। ਸਾਡੇ ਕਿਸਾਨ ਭਰਾ ਇਹਦਾ ਇਸਤੇਮਾਲ ਕਰ ਲੈਂਦੇ ਨੇ, ਬਟ ਉਹਨਾਂ ਨੂੰ ਪ੍ਰੋਪਰ ਫਾਇਦਾ ਜਿਹੜਾ ਹੋਣਾ ਹੁੰਦਾ ਉਹ ਨਹੀਂ ਹੋ ਪਾਉਂਦਾ। ਹੁਣ ਗੱਲ ਕਰਦੇ ਹਾਂ ਨਾਨ ਸਿਲੈਕਟਿਵ ਕੀ ਹੁੰਦਾ ਹੈ। ਜਿਹੜਾ ਸਵੀਪ ਪਾਵਰ ਹੈ ਉਹ ਵੀ ਨਾਨ ਸਿਲੈਕਟਿਵ 'ਚ ਹੁੰਦਾ ਹੈ। ਨਾਨ ਸਿਲੈਕਟਿਵ ਕੀ ਹੁੰਦਾ ਹੈ ਜੀ? ਇਹ ਹਰ ਤਰੀਕੇ ਦੇ ਹਰ ਤਰੀਕੇ ਦੇ ਖਰਪਤਵਾਰ ਦਾ ਨਾਸ਼ ਕਰਦਾ ਹੈ ਤੇ ਸਾਡੇ ਕਿਸਾਨ ਭਰਾਵਾਂ ਨੂੰ ਇਹਦਾ ਪ੍ਰੋਪਰ ਫਾਇਦਾ ਮਿਲ ਪਾਉਂਦਾ ਹੈ। ਤੇ ਹੁਣ ਗੱਲ ਕਰ ਲੈਂਦੇ ਹਾਂ ਕਿ ਪੋਸਟ ਐਮਰਜੈਂਟ ਕੀ ਹੁੰਦਾ ਹੈ। ਜਿਹੜਾ ਸਾਡਾ ਖਰਪਤਵਾਰ ਹੈ, ਜਦੋਂ ਉਹ ਉੱਗੇ ਆਉਂਦੇ ਨੇ, ਉਹਨਾਂ ਤੋਂ ਬਾਅਦ ਉਹਨਾਂ ਦਾ ਖਾਤਮਾ ਕਰਦਾ ਹੈ, ਉਹਨਾਂ ਨੂੰ ਪੋਸਟ ਐਮਰਜੈਂਟ ਕਿਹਾ ਜਾਂਦਾ ਹੈ। U P L ਦਾ ਸਵੀਪ ਪਾਵਰ ਪੋਸਟ ਐਮਰਜੈਂਟ ਹੈ। ਇਹਦਾ ਮਤਲਬ ਇਹ ਹੈ ਕਿ ਜਦੋਂ ਤੁਹਾਡੇ ਫਸਲ 'ਚ ਖਰਪਤਵਾਰ ਉੱਗੇ ਆਏ, ਉਹਨਾਂ ਤੋਂ ਉਸ ਤੋਂ ਬਾਅਦ ਉਹਨਾਂ ਦਾ ਖਾਤਮਾ ਕਰਨ ਲਈ ਤੁਸੀਂ ਪੋਸਟ ਐਮਰਜੈਂਟ U P L ਦੇ ਸਵੀਪ ਪਾਵਰ herbicide ਦਾ ਪ੍ਰਯੋਗ ਕਰ ਸਕਦੇ ਹੋ। ਇਹਦੀ ਜਿਹੜੀ ਫਾਰਮੂਲੇਸ਼ਨ ਹੈ ਕਿਸਾਨ ਭਰਾਵੋ, ਉਹ ਹੈਗੀ ਹੈ ਜੀ ਗਲੂਫੋਸੀਨੇਟ ਅਮੋਨੀਅਮ ਸਾਢੇ ਤੇਰਾਂ ਪਰਸੈਂਟ ਡਬਲਿਊ ਡਬਲਿਊ ਐਸ ਐਲ। ਇਹ ਇਹਦੀ ਫਾਰਮੂਲੇਸ਼ਨ ਹੈ, ਇਹਦਾ ਟੈਕਨੀਕਲ ਨੇਮ ਹੈ। ਜਦੋਂ ਤੁਸੀਂ ਇਹਨੂੰ ਆਪਣੀ ਫਸਲਾਂ ਤੇ ਇਸਤੇਮਾਲ ਕਰਦੇ ਹੋ, ਜਿਹੜੇ ਤੁਹਾਡੇ ਖਰਪਤਵਾਰ ਨੇ ਉਹ ਉਸੇ ਜਗ੍ਹਾ ਤੇ ਉਸੇ ਸਥਾਨ ਤੇ ਰੁਕ ਜਾਂਦੇ ਨੇ, ਉਹਨਾਂ ਦਾ ਵਧਣਾ ਬਿਲਕੁਲ ਰੁਕ ਜਾਂਦਾ ਹੈ ਤੇ ਕੁਝ ਦਿਨਾਂ ਬਾਅਦ ਉਹ ਸੁੱਕ ਕੇ ਖਤਮ ਹੋ ਜਾਂਦੇ ਨੇ। ਇਹਦੀ ਸਭ ਤੋਂ ਵੱਡੀ ਖਾਸ ਗੱਲ ਇਹ ਹੈ। ਕੁੱਲ ਮਿਲਾ ਕੇ ਕਿਸਾਨ ਭਰਾਵੋ, ਜਿਹੜਾ ਸਵੀਪ ਪਾਵਰ ਹੈ ਇੱਕ ਇਹੋ ਜਿਹਾ kharpatwar nashak ਹੈ ਜਿਹੜਾ ਸਾਡੀ ਫਸਲਾਂ ਤੇ ਕੋਈ ਨੁਕਸਾਨ ਨਹੀਂ ਪਹੁੰਚਾਉਂਦਾ ਤੇ ਸਾਡੀ ਮਿੱਟੀ ਤੇ ਵੀ ਕੋਈ ਨੁਕਸਾਨ ਨਹੀਂ ਪਹੁੰਚਾਉਂਦਾ ਤੇ ਹਰ ਤਰੀਕੇ ਦੇ ਖਰਪਤਵਾਰ ਨੂੰ ਖਤਮ ਕਰਨ ਦਾ ਮਾਦਾ ਰੱਖਦਾ ਹੈ ਤੇ ਦੁਬਾਰਾ ਉੱਗਣ ਤੋਂ ਵੀ ਰੋਕਦਾ ਹੈ। ਸਭ ਤੋਂ ਵੱਡੀ ਗੱਲ ਇਹ ਹੈ ਵੀ ਦੁਬਾਰਾ ਉੱਗਣ ਤੋਂ ਵੀ ਇਹ ਰੋਕਦਾ ਹੈ। ਤੁਸੀਂ ਇਸ ਪ੍ਰੋਡਕਟ ਤੇ ਭਰੋਸਾ ਕਿਉਂ ਕਰੋਗੇ? ਹੁਣ ਤੁਹਾਡਾ ਸਵਾਲ ਇਹ ਆਊਗਾ। ਕਿਸਾਨ ਭਰਾਵੋ, U P L ਜਿਹੜੀ ਕੰਪਨੀ ਹੈਗੀ ਹੈ ਇਹ ਦੁਨੀਆ ਦੇ ਟੌਪ ਪੰਜ ਐਗਰੋ ਕੈਮੀਕਲ ਚੋਂ ਕੰਪਨੀ ਹੈ ਤੇ ਇਹਨਾਂ ਦੇ ਬਹੁਤ ਸਾਰੇ ਪ੍ਰੋਡਕਟ ਆਉਂਦੇ ਆ। ਐਗਰੋ ਕੈਮੀਕਲ 'ਚ ਦੁਨੀਆ 'ਚ ਬਹੁਤ ਵੱਡਾ ਨਾਂ ਹੈ ਤੇ ਇਹਨਾਂ ਦੇ ਤੁਸੀਂ ਬਹੁਤ ਸਾਰੇ ਪ੍ਰੋਡਕਟ ਦੇਖੇ ਹੋਣੇ, ਸਾਥੀ, ਯੁਲਾਲਾ, ਸਾਫ, ਬਹੁਤ ਸਾਰੇ ਪ੍ਰੋਡਕਟ ਤੁਸੀਂ ਮਾਰਕੀਟ 'ਚ ਦੇਖੇ ਹੋਣੇ। ਸਵੀਪ ਪਾਵਰ ਤੇ ਭਰੋਸਾ ਕੀਤਾ ਜਾ ਸਕਦਾ ਹੈ ਕਿਉਂਕਿ ਇਹ ਵੀ ਉਹਨਾਂ ਦਾ ਇੱਕ ਬਹੁਤ ਹੀ ਕਾਮਯਾਬ, ਬਹੁਤ ਹੀ ਸ਼ਾਨਦਾਰ ਇੱਕ herbicide, ਉਹਨਾਂ ਦਾ ਇੱਕ ਬਿਹਤਰੀਨ ਪ੍ਰੋਡਕਟ ਹੈ। ਕਿਸਾਨ ਵੀਰੋ, ਅੰਤ ਵੇਲੇ ਮੈਂ ਤੁਹਾਨੂੰ ਇਹੀ ਕਹਿਣਾ ਚਾਹਾਂਗਾ ਕਿ ਇਹ ਪ੍ਰੋਡਕਟ ਕਾਮਯਾਬ ਵੀ ਹੈਗਾ ਸੌ ਪਰਸੈਂਟ ਹੈ ਤੇ ਅਸਰਦਾਰ ਵੀ ਸੌ ਪਰਸੈਂਟ ਹੈ ਤੇ ਸੁਰੱਖਿਅਤ ਵੀ ਸੌ ਪਰਸੈਂਟ ਹੈ। ਤੁਸੀਂ ਇਸ ਤੇ ਭਰੋਸਾ ਕਰ ਸਕਦੇ ਹੋ। ਇਹਦੀ ਕੁਝ ਬੂੰਦਾਂ ਨਾਲ ਤੁਹਾਡੀ ਫਸਲ ਵੀ ਸੁਰੱਖਿਅਤ ਰਹੂਗੀ ਤੇ ਖਰਪਤਵਾਰਾਂ ਦਾ ਵੀ ਨਾਸ਼ ਹੋਊਗਾ। ਜੇ ਤੁਹਾਨੂੰ ਇਹ ਸਾਡੀ ਮਿਹਨਤ ਪਸੰਦ ਆਈ ਹੈ ਤਾਂ ਇਸ ਵੀਡੀਓ ਨੂੰ ਲਾਈਕ ਜ਼ਰੂਰ ਕਰੋ, ਸ਼ੇਅਰ ਜ਼ਰੂਰ ਕਰੋ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਜਲਦੀ ਮਿਲਦੇ ਹਾਂ ਸਵੀਪ ਪਾਵਰ ਦੀ ਅਗਲੀ ਵੀਡੀਓ ਵਿੱਚ ਅਤੇ ਜਾਣਾਂਗੇ ਕਿਸਾਨ ਆਪਣੇ ਖੇਤਾਂ ਵਿੱਚ ਸਵੀਪ ਪਾਵਰ ਦੀ ਵਰਤੋਂ ਕਰਨ ਨਾਲ ਕਿਹੜੇ ਫਾਇਦੇ ਪ੍ਰਾਪਤ ਕਰ ਸਕਦੇ ਹਨ। ਧੰਨਵਾਦ ਜੀ।